ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਅੱਜ ਦੀ ਵੀਡੀਓ ਵਿੱਚ। ਲਓ ਜੀ, ਰੂਟਾਵੇਟਰ ਕਾ ਬਾਹਤਾ ਇਹ, ਐਨ ਬਣਾਤਾ। ਹੁਣ ਚੱਲੇ ਮੋਟਰ ਪਰ, ਖੇਤ ਵਾਹ ਕੇ ਆਈਏ ਮੈਂ ਮੋਟਰ ਵਾਲਾ, ਜਿੱਥੇ ਆਪਾਂ ਨੇ ਕਣਕ ਬੀਜਣੀ ਆ, ਜਿਹੜੇ ਚ ਵਾਹੁਣ ਚੱਲੇ ਪਪੂਲਰਾਂ ਵਾਲਾ। ਉਰੇ ਹੁਣ ਬਾਹਤਾ ਅੱਜ, ਇਹ ਦੇਖਦੇ ਆ ਸ਼ਾਮ ਨੂੰ ਟਾਈਮ ਲੱਗਿਆ। ਤਰਨਵੀਰ ਦਾ ਸਕੂਲ ਗਿਆ ਅੱਜ ਤਾਂ, ਕੱਲ੍ਹ ਨੂੰ ਛੁੱਟੀ ਆ ਬਾਬੇ ਨਾਨਕ ਦੇ ਜਨਮ ਦਿਨ ਦੀ। ਨਹੀਂ ਫਿਰ ਕੱਲ੍ਹ ਨੂੰ ਬੀਜਾਂਗੇ ਦੁਪਹਿਰੇ ਤੇ, ਨਹੀਂ ਫਿਰ ਅੱਜ ਬੀਜਾਂਗੇ ਦੁਪਹਿਰੇ ਤੇ। ਬਾਕੀ ਮੀਂਹ ਵੀ ਦੱਸਿਆ ਵਾ ਕਹਿੰਦੇ ਅੱਜ ਰਾਤ ਨੂੰ, ਬਾਕੀ ਦੇਖਦੇ ਆ ਜੀ ਮੌਸਮ ਕਿੱਦਾਂ। ਹਾਲ ਦੀ ਘੜੀ ਤਾਂ ਸਾਫ਼ ਆ, ਕਹਿੰਦੇ ਮੀਂਹ ਆ ਪਹਾੜਾਂ ਦੇ ਨਾਲ ਨਾਲ। ਉਹ ਹਿਸਾਬ ਗੱਲ ਫਿਰ ਅੱਜ ਨਹੀਂ ਤਾਂ ਕੱਲ੍ਹ ਨੂੰ ਸ਼ਾਮ ਨੂੰ ਬੀਜਾਂਗੇ ਛੋਲੇ ਇਹਦੇ ਵਿੱਚ। ਤਿਆਰ ਕਰਕੇ ਰੱਖਤਾ ਹੂੰ ਸਾਰਾ ਹੀ ਕੰਪਲੀਟ। ਇਹੀ ਆ ਵੀ ਕੱਲ੍ਹ ਨੂੰ ਸ਼ਾਮ ਨੂੰ ਡਰਿਲ ਗੈਲ ਬੀਜ ਦਾਂਗੇ, ਸਿਆੜ ਕੱਢ ਕੇ ਰੱਖ ਦੇਣੇ। ਬਾਕੀ ਅੱਜ ਦਾ ਮੌਸਮ ਦੇਖ ਲੈਂਦੇ ਆ ਹੁਣ। ਹੁਣ ਇੰਨੇ ਮੈਂ ਕਿਹਾ ਮੋਟਰ 'ਤੇ ਵਾਹ ਆਈਏ, ਦੇਖਦੇ ਆ ਮੋਟਰ 'ਤੇ ਕਣਕ ਵਾਲਾ ਤਿਆਰ ਕਰ ਦਈਏ, ਉਹ ਵੀ ਕੱਲ੍ਹ ਨੂੰ ਬੀਜਾਂਗੇ ਮੀਂਹ ਦੇਖ ਕੇ। ਚਲੋ ਚੱਲਦੇ ਆ ਮੋਟਰ 'ਤੇ ਨੂੰ ਹੁਣ। ਲਓ ਜੀ, ਉਰੇ ਪੁੱਜੇ ਆ ਰੂਟਾਵੇਟਰ ਕਾ। ਹੁਣ ਮੈਂ ਕਿਹਾ ਵੀ ਇਹਨੂੰ ਇੱਕ ਵਾਰੀ, ਹੋਰ ਬਾਈ ਕਿੱਦਾਂ? ਮੈਂ ਕਿਹਾ ਪਹਿਲਾਂ ਇੱਕ ਵਾਰੀ ਰੂਟਾਵੇਟਰ ਕਾ ਵਾਹ ਦਈਏ ਨਾ, ਫੇਰ ਆ ਪੱਤੇ ਜੇ ਮਲ ਹੋ ਜੂਗੇ ਨਾਲੇ ਜਿਹੜੇ ਤਵੀਆਂ ਨੇ ਕੱਢੇ ਆ ਹੁਣ। ਉਹਤੇ ਬਾਅਦ ਛਿੱਟਾ ਦੇ ਕੇ ਫੇਰ ਇੱਕ ਵਾਰੀ ਰੂਟਾਵੇਟਰ ਕਾ, ਇੰਨੇ ਚ ਐਨ ਵਧੀਆ ਬਣ ਜਾਣਾ। ਕੱਲ੍ਹ ਗਿੱਲ ਦੇਖ ਲੈ ਘੱਟ ਲੱਗਦੀ ਤੀ, ਰਾਤੇ ਰਾਤ ਦੇਖ ਲੈ ਉਸ ਗੈਲ ਕਿੰਨੀ ਗਿੱਲ ਚੜ੍ਹੀ ਵੀ ਆ।
ਨਾਲੇ ਵਿੱਚ ਰਲ ਜਾਣੀ ਹੁਣ।
ਅਸਲ 'ਚ ਬੂਟਿਆਂ ਦੀ ਜੜ 'ਚ ਥੋੜ੍ਹੀ ਜਿਹੀ ਗਿੱਲ ਘਟ ਜਾਂਦੀ ਆ, ਗੱਭੇ ਗਿੱਲ ਬਥੇਰੀ ਰਹਿੰਦੀ ਆ।
ਵਿੱਚ ਹੋ ਜਾਣੀ ਆ।
ਨਾਲੇ ਦੀਵਾਲੀ ਤੇ ਬਾਅਦ ਰੌਣੀ ਕਰਿਆ ਤਾਂ ਦੇਖ ਲੈ।
ਰੂਟਾਵੀਟਰ ਵਾਲੀ ਤਾਂ ਜੰਮੇ ਹੁੰਦੀ ਯਾਰ ਇਹ ਤਾਂ।
ਹਾਂ, ਇਹਨੂੰ ਹਵਾ ਨਹੀਂ ਪੈਂਦੀ। ਹਾਂ। ਇੱਕ ਹੋਰ ਕਰਨਾ ਮੈਂ, ਸੁਹਾਗਾ ਮਾਰ ਦੇਣਾ ਉੱਪਰ ਤੇ। ਰੂਟਾਵੇਟਰ ਵਾਲੀ ਖੇਤ ਵਧੀਆ ਬਣ ਜਾਣਾ ਤੇ ਸੁਹਾਗਾ ਵੱਜੇ ਜਾਣਾ।
ਨਹੀਂ, ਹਾਂ।
ਐ ਵਧੀਆ।
ਕਹਿ ਨਾ ਵੀ ਮਾਰੀਂ।
ਚੱਲ ਦੇਖਾਂਗੇ ਗਿੱਲ।
ਜੇ ਆਹੋ ਵੱਜ ਜਾਵੇ।
ਅੱਜ ਤਾਂ ਬੀਜਣਾ ਨਹੀਂ, ਕਹਿੰਦੇ ਮੌਸਮ ਗੜਬੜ ਅੱਜ।
ਉਹ ਤੂੰ ਬੀਜ ਦੇ, ਕੁਛ ਨਹੀਂ ਹੁੰਦਾ ਮੌਸਮ ਮੂਸਮ।
ਹਾਂ।
ਤੂੰ ਬੀਜ ਕੇ ਪਾਸੇ ਕਰ ਯਾਰ।
ਬੀਜ ਦੀ ਮੈਂ ਤਾਂ ਫਿਰ ਉਹ ਕਰਿਆ ਨਹੀਂ ਤਾਂ ਮੈਂ ਕਿਹਾ ਚੱਲ ਅੱਜ ਕੱਲ੍ਹ ਨੂੰ ਸਵੇਰੇ ਬੀਜ ਦੂੰਗਾ ਸਾਜਰੇ ਹੀ।
ਤੂੰ ਉਹ ਸੁਹਾਗਾ ਨਾ ਮਾਰੀਂ, ਜੇ ਕਿਣੀਆਂ ਵੀ ਪੈ ਗਈਆਂ ਤਾਂ ਜਿਹੜਾ ਦੂਈ ਵਾਰੀ ਲਾਉਣਾ ਪਤਲਾ ਪਤਲਾ ਲਾ।
ਕਈ ਵਾਰੀ ਜ਼ਿਆਦਾ ਹੀ ਪੈ ਜੇ ਕਰਦੀਆਂ ਭੁਲੇਖੇ ਗੱਲ।
ਨਹੀਂ, ਨਹੀਂ, ਜ਼ਿਆਦਾ ਨਹੀਂ ਪੈਂਦੀਆਂ। ਕਣਕ ਯਾਰ ਮੇਰੇ ਇੱਧਰ ਮੈਂ ਬੀਜੀ ਤੀ ਉੱਥੇ।
ਹਾਂ।
ਮੈਂ ਅੱਜ ਬੀਜੀ ਆ, ਦੂਏ ਦਿਨ ਐਨ ਪਾਣੀ ਖੜ ਗਿਆ ਤਾ ਖੇਤ ਵਿੱਚ।
ਉਹ ਐਂ ਤਾਂ ਜੰਮੇ ਆਉਂਦੀ ਆ, ਚਾ ਫੇਰ ਵੀ ਚੱਲ ਕੋਈ ਨਹੀਂ, ਕਿਹੜੇ ਕਾਹਲੀ ਜਮਾ, ਇੱਕ ਦਿਨ ਕੱਢ ਲੈਂਦੇ ਬਾਬੇ ਨਾਨਕ ਦੇ ਜਨਮ ਦਿਨ ਦੇਖ ਕੇ, ਕੱਲ੍ਹ ਨੂੰ ਸ਼ਾਮ ਨੂੰ ਬੀਜ ਦਾਂਗੇ।
ਮਰਜ਼ੀ ਆ ਤੇਰੀ।
ਹੋਰ ਕਿਆ। ਬੀਜ 677 ਲਿਆਇਆ, ਉਹੀ ਲੋਟ ਆ ਬੂਟਿਆਂ 'ਚ, ਹਨਾ?
ਉਹੀ ਵਧੀਆ ਝਾੜ ਆਉਂਦਾ ਉਹਦਾ।
ਉਹੀ ਬੀਜਦਾ ਹਰੇਕ ਸਾਲ।
ਮੈਂ ਤਾਂ ਉਹੀ ਬੀਜਦਾ ਹੁੰਦਾ।
ਮੈਂ ਵੀ ਪਿਛਲੇ ਸਾਲ ਉਹੀ ਬੀਜਿਆ ਤਾਂ ਰੱਖ ਨਹੀਂ ਹੋਇਆ ਬੀਜ। ਬੀਜ ਵਧੀਆ ਰਹਿੰਦਾ ਆ।
ਝਾੜ ਵਧੀਆ ਬੂਟਿਆਂ 'ਚ।
ਹਾਂ, ਪਪੂਲਰਾਂ 'ਚ ਲੋਟ ਆ, ਮੈਂ ਦੇਖਿਆ 677 ਦੂਏ ਬੀਜਾਂ ਨਾਲੋਂ। ਬੀਜ ਤਾਂ ਭਲਾ ਦੂਏ ਵੀ ਲੋਟ ਹੋ ਜਾਂਦੇ, ਪਰ ਇਹ ਥੋੜ੍ਹਾ ਜਿਹਾ ਜ਼ਿਆਦਾ ਵਧੀਆ।
ਤੂੜੀ ਵੀ ਬਥੇਰੀ ਆ, ਬੱਲ ਵੀ ਦੇਖੀ ਕਹੀ ਜੀ।
ਹਾਂ, ਇਹ ਮੈਂ ਦੇਖਿਆ ਵੀ ਵਧੀਆ ਪਪੂਲਰਾਂ 'ਚ।
ਹਾਂ।
ਤਾਂ ਫਿਰ ਮੈਂ 677 ਹੀ ਲਿਆਇਆ ਥੈਲੀ, ਮੈਂ ਕਿਹਾ ਵੀ ਉਹੀ ਬੀਜਣੀ ਆ। ਬੀਜ ਪਾਵੇ ਥੋੜ੍ਹਾ ਜਿਹਾ 5-4 ਕਿਲੋ ਵੱਧ।
ਵੱਧੇ ਪਾ ਦੇਵੇ ਛਿੱਟੇ ਵਾਲਾ ਤਾਂ।
ਛਿੱਟੇ ਨਹੀਂ, ਇੱਕ ਹੋਰ ਵੀ ਇਹ 'ਚ ਥੋੜ੍ਹਾ ਜੈੜਾ ਘੱਟ ਵੱਜਦਾ ਬੂਟਿਆਂ 'ਚ।
ਹਾਂ।
ਜੇ ਆਪਾਂ ਊਂ 40 ਕਿਲੋ ਬੀਜ ਪਾਉਂਦੇ ਆ, ਤਾਂ ਇਹਦੇ 'ਚ 50 ਹੀ ਮੰਨ ਕੇ ਚੱਲ ਵੀ ਤੂੰ 50 ਕਿਲੋ ਬੀਜ ਪਾ ਦੇ।
ਆਹੋ, ਇਹ ਤਾਂ ਹੈ।
ਕਿਉਂਕਿ ਇੱਕ ਤਾਂ ਛਿੱਟਾ ਹੋ ਗਿਆ, ਇੱਕ ਥੋੜ੍ਹੀ ਜਿਹੀ ਇਹਦਾ ਜੈੜਾ ਘੱਟ ਹੁੰਦਾ ਪਪੂਲਰਾਂ ਵਿੱਚ।
ਹਾਂ।
ਬਾਹਰ ਤਾਂ ਕਣਕ ਫੈਲਦੀ ਜ਼ਿਆਦਾ ਏ, ਪਪੂਲਰਾਂ 'ਚ ਥੋੜ੍ਹੀ ਜਿਹੀ ਘੱਟ ਰਹਿੰਦੀ ਆ।
ਹਾਂ।
ਤਾਂ ਫਿਰ 677 ਦੀ ਥੈਲੀ ਚੱਕ ਲਿਆ ਤਾਂ ਕੱਲ ਪਹਿਲਾਂ ਰਾਤ ਭਿਉਣ ਲੱਗਿਆ ਤਾਂ। ਮੈਂ ਕਿਹਾ ਵੀ ਚੱਲ ਗਿੱਲ ਘੱਟ ਆ ਜੇ ਬੂਟਿਆਂ ਦੇ ਜੜਾਂ 'ਚ, ਪਰ ਫਿਰ ਮੈਂ ਕਿਹਾ ਨਹੀਂ, ਅੱਜ ਦਾ ਦਿਨ ਕੱਢ ਲਈਏ, ਹੁਣ ਕੱਲ੍ਹ ਨੂੰ ਹੀ ਦੇਖੂਗੇ।
ਨਾ ਭਿਉਣੇ ਦੀ ਕਿਆ ਲੋੜ ਆ, ਲੋੜ ਹੀ ਨਹੀਂ ਮੜੀ ਹੂੰ। ਬੀਜ ਕੇ ਮੈਂ ਤਾਂ ਕਹਿਣਾ ਪਾਸੇ ਕਰ, ਕੱਲ ਨੂੰ ਕਿਆ ਕਰੂੰਗਾ ਜੇ ਕਿਣੀਆਂ ਪੈ ਗਈਆਂ ਤੇ।
ਚੱਲ ਇੱਕ ਦਿਨ ਦਾ ਕੁਛ ਨਹੀਂ। ਲੱਗ ਗਈ ਹੋਣੀ ਤੁਰਨ ਤੇਰੇ ਵੀ।
ਹਾਂ, ਬਾਲ ਜੇ ਪੱਟੇ ਵਾਲੇ ਦੁਆਲੇ ਹੋ ਗਏ।
ਆਹੋ, ਦਾਣਾ ਫੁੱਲ ਗਿਆ।
ਹਾਂ
ਮੈਂ ਕਹਿੰਦਾ ਜਿਹੜਾ ਹੁਣ ਕੋਈ ਸੁੱਕ ਵਿੱਚ ਆ, ਉਹ ਕਹਿੰਦਾ ਹੁਣ ਮੀਂਹ ਪੈ ਜਵੇ ਵੀ ਜੰਮਿਆ ਆਊਗੀ Superseeder ਵਾਲੀ, ਧੱਕ ਹੋ ਜਾਣਾ ਇੰਨੇ ਵਿੱਚ।
ਹਾਂ,
ਪਰ ਹੈ ਨਿਕਲਿਆ ਹੀ ਤੇ ਇੱਕ ਦਿਨੇ ਪੈਣਾ ਮੁਲਾਦੀ।
ਨਹੀਂ, ਇਹਦੀ ਤਾਂ ਨਿਕਲੇ ਜੱਸੇ ਦੀ, ਜੱਸੇ ਵਾਲੀ ਤਾਂ ਨਿਕਲੇ। ਹੂੰ। ਮੈਂ ਤੇ ਇਹ ਤੇ 2 ਦਿਨ ਪਹਿਲਾਂ ਮੈਂ ਉਦਣ ਉੱਥੇ ਕੀਰਤ ਬਾਬਾ ਗੁਰਦਿੱਤਾ ਇੱਥੇ ਗਿਆ ਤਾਂ ਉਦਣ ਇਹ ਬੀਜ ਦਾ ਤਾਂ ਮੈਂ ਦੂਏ ਦਿਨ ਉਹ ਬੀਜੀ ਆ।
ਇਹ ਤੇ ਦੋ ਦਿਨ। ਅੱਛਾ, ਇਹ ਤੇ ਦੋ ਦਿਨ ਪਹਿਲਾਂ ਆਈ ਤੇ ਉਹੀ ਕਹਿੰਦਾ ਮੈਂ ਤਾਂ ਹੀ ਮੈਂ ਦੇਖਿਆ, ਮੈਂ ਕਿਹਾ ਵੀ ਉਹਦੀ ਦੋ ਉਹਦੇ ਸਪਰੇਅ ਕਰਤੀ ਸੀ ਇੱਕ ਦਿਨ ਪਹਿਲਾਂ।
ਤਾਂ 2 ਦਿਨ। ਹੂੰ। ਉਹਨੇ ਤਾਂ ਕੱਲ ਸਪਰੇਅ ਕਰੀ ਆ, ਉਹਨੇ ਕੱਲ ਸਪਰੇਅ ਕਰੀ ਆ।
ਹਾਂ, ਪਰਾਲੀ ਵਾਲੇ ਹੈ। ਆ ਉਹਨੇ ਤੇ ਬਾਅਦ ਕਰੀ ਇੱਕ ਦਿਨ, ਉਹਨੇ 48 ਘੰਟੇ ਬਾਅਦ ਕਰੀ ਆ, ਤੈਂ ਜਦੇ ਕਰਤੀ ਦੂਏ ਦਿਨ।
ਹਾਂ, ਤੈਂ ਜਦੇ ਕਰਤੀ।
ਆਏਂ ਤਾਂ ਤੂੰ ਕੰਡੇ ਫਿਰ ਆ।
ਉਹ ਫਿਰ ਆਏ ਆ, ਫਿਰ ਜੇ ਚੱਲ ਪਿਆ ਕਿਆ ਫਾਇਦਾ ਐਵੇਂ ਨਾਲ ਲੱਗ ਜੂ ਕਰ ਦਵੇ।
ਨਾ, ਇਹ ਤਾਂ ਹੈ। ਉੱਪਰਲਾ ਦੇਖਦੇ ਆ, ਉਹਨੂੰ ਰੌਣੀ ਕਰ ਦਾਂਗੇ ਜੇ ਲੋੜ ਪਈ, ਨਹੀਂ ਇਹਨੂੰ ਤਾਂ ਬੀਜੀਏ ਹੁਣ।
ਲੋੜ ਨਹੀਂ ਬੀਜਦੇ ਆ।
ਚੱਲ ਬਾਈਏ ਫਿਰ ਦੇਖੀਏ।
ਹਾਂ।
ਹੋਰ ਫਿਰ ਕਾਲੇ ਕਿੱਦਾਂ?
ਠੀਕ ਆ, ਵਧੀਆ।
ਜੇ ਨਿਬੜ ਗਿਆ ਕਾਲੇ ਦੀ ਜੀਰੀ ਦਾ ਕਿ ਨਹੀਂ ਹਲੇ?
ਨਿਬੜ ਗਿਆ।
ਧੋਤੀ ਮਸ਼ੀਨ?
ਨਹੀਂ, ਹਾਲੇ ਨੀ। ਜੋ ਜਦ ਰਿਪੇਅਰ ਕਰਨੀ ਚਾਹੀਦੀ ਧੋਣ ਹੁੰਦੀ ਹੈ।
ਹਜੇ ਰਹਿੰਦੀ ਹੈ ਕਿਸੇ ਤੋਂ?
ਜਿੱਦਣ ਰਿਪੇਅਰ ਕਰਨੀ ਨਾ ਉਦਣ ਨਾ ਨਿਬੜ ਗਿਆ ਸਭ ਦਾ ਹੀ।
ਆਹੋ, ਸਭ ਦਾ ਕੋਈ ਨਹੀਂ ਹੈਗਾ ਹੁਣ।
ਸਭ ਦਾ, ਹਾਂ, ਕੋਈ ਨਹੀਂ ਹੈਗਾ। ਇੱਕ ਤਰੀਕ ਨੂੰ ਤਾਂ ਵੱਢੇ ਜਾਂਦੇ।
ਅੱਛਾ, ਤਾਂ ਵਧੀਆ। ਪਰ ਐਤਕੀ ਜੀਰੀਆਂ ਦਾ ਬੁਰਾ ਹੀ ਹਾਲ ਰਿਹਾ।
ਬਹੁਤ ਮਾੜਾ ਹਾਲ ਹੈ, ਲੋਕ ਰੋਂਦੇ ਤੇ।
ਠੇਕੇ ਵਾਲੇ ਜ਼ਿਆਦਾ ਰੋਂਦੇ ਤੇ।
ਬਹੁਤ ਬੁਰਾ ਹਾਲ ਤਾਂ, ਬਹੁਤ ਜ਼ਿਆਦਾ। ਟਰਾਲੇ ਲਿਆਉਣ ਤੇ ਭਰਦੇ ਹੈ ਨਹੀਂ ਤੇ।
ਘਰੇ ਕਿਆ ਹੁਣ ਯਾਰ, ਆਪਣੇ ਘਰ ਵੀ ਤਾਂ ਹੀ ਕੁਛ ਨਹੀਂ, ਉਹ ਮਾੜੀ ਜੀਰੀ ਖੜੀ ਸੀ ਫੇਰ।
ਦੇਖ ਲਾ, ਪਤਾ ਨਹੀਂ ਕਿਆ ਚੱਕਰ ਹੋਇਆ। ਨਾਲੇ ਐ ਪਿਛਲੇ ਸਾਲ ਦੇਖ ਲੈ ਗਰੀਆਂ ਵੀਆਂ ਤੀਆਂ।
ਪਿਛਲੇ ਸਾਲ ਜਿੰਨਾ ਝਾੜੇ ਨਹੀਂ ਤਾਂ
ਹਾਂ, ਨਾਲੇ ਗਰੀਆਂ ਵੀਆਂ ਤੀਆਂ।
ਹੁਣ ਯਾਰ ਕੁਛ ਹੁਣ ਕਣਕਾਂ ਨੂੰ ਵੀ ਮੈਂ ਦੇਖਿਆ, Superseeder ਦੀ ਜਿਹੜੀ ਬਿਨਾਂ ਗਿੱਲ ਤੇ ਬੀਜਦੇ ਆ, ਬਹੁਤ ਜਰਮੀਨੇਸ਼ਨ ਘੱਟ ਹੈ ਯਾਰ ਕਈਆਂ ਦੇ।
ਹਾਂ, ਇਹ ਤਾਂ ਹੈ।
ਇੰਨੀ ਕਾਹਲੀ ਨਹੀਂ ਕਰਨੀ ਚਾਹੀਦੀ, ਗਿੱਲ ਪੂਰੀ ਚਾਹੀਦੀ Superseeder ਨੂੰ ਜਿੰਨੀ ਕਹਿ ਦੇ।
ਇਹਨੂੰ ਗਿੱਲੀ ਚਾਹੀਦੀ, ਗਿੱਲ ਚਾਹੀਦਾ ਜਾਂ ਫਿਰ ਐਂ ਦੱਬੋ ਜਾਵੇ, ਖੇਤ ਵਧੀਆ ਬਣਿਆ ਹੋਵੇ।
ਦੱਬ ਨਹੀਂ ਹੁੰਦਾ ਫੇਰ ਵੀ ਪਿੱਛੇ ਪੋਲ ਛੱਡ ਦਿੰਦਾ। ਮੈਂ ਦੇਖਿਆ ਬੂਟਿਆਂ 'ਚ ਕਿਹੜੀ ਕਣਕ ਬੀਜਦਾ ਹੁੰਦਾ?
ਮੈਂ 222 ਬੀਜੀ ਆ।
677 ਵੀ ਬੀਜੀ ਹੈ ਕਦੇ?
ਬੀਜਣੀ ਐ ਕੀ ਸਲਾਹ ਬਣਦੀ।
677 ਬੀਜ ਵਧੀਆ, ਮੈਂ ਉਹੀ ਬੀਜਦਾ, ਭੋਲੂ ਵੀ ਉਹੀ ਬੀਜਦਾ, ਮੈਂ ਵੀ ਉਹੀ ਲੈ ਕੇ ਆਇਆ ਕੱਲ ਥੈਲੀ।
ਮੈਂ ਕਾਲੇ ਕੋਲ ਤੋਂ ਲੈਣੀ ਆ।
ਨਾ, ਮੇਰੇ ਕੋਲ ਤਾਂ ਹੈਗੀ ਤੀ, ਫਿਰ ਮੈਂ ਮਿਕਸ ਜਾ ਹੋ ਗਿਆ ਪਿਛਲੇ ਸਾਲ।
ਵੰਡ ਵੰਡਤੀ ਮੈਂ ਤਾਂ ਘਰ ਜੋਗੀ ਰੱਖ।
ਨਾ, ਮਿਕਸ ਹੋ ਗਿਆ।
ਕਿਹੜੀ ਕਿਹੜੀ ਹੋ ਗਈ?
ਇੱਕ ਹੋਰ ਤਾਂ ਮੇਰੇ ਯਾਦ ਨਹੀਂ ਕਿਹੜਾ, ਉਧਰ ਤਾਂ ਜਿਹੜਾ 677 ਗੰਨੇ ਵਾਲੇ ਚ। ਨਾ, 677 ਨਹੀਂ, ਉਹ ਯਾਰ ਜਿਹੜਾ ਅੱਗੇ ਲੇਟ ਵੈਰਾਈਟੀ ਰੱਖੇ ਕਰਦਾ ਤਾਂ ਇੱਕ ਮੈਂ,
670 ਬੀਜਣੀ 5 2 525 ਕਿਹੜਾ ਹੁੰਦਾ?
ਪਤਾ ਨਹੀਂ ਯਾਰ ਕਿਹੜਾ, ਯਾਦ ਨਹੀਂ ਹੈਗਾ।
ਐ ਹਾਂ, ਉਹ 38 ਬੀਜੀ ਦੀਆਂ ਤੇ।
ਹਾਂ ਹਾਂ ਹਾਂ, ਉਹੀ ਜਿਹੜਾ ਲੇਟ ਵੈਰਾਈਟੀ ਰੱਖੇ ਕਰਦਾ ਤਾ, ਉਹ ਮਿਕਸ ਹੋ ਗਈ ਉੱਥੇ ਕੰਪੈਨ ਵਾਲੀ ਵਿੱਚੇ ਰਲਾ ਕੇ ਮੈਂ ਢੋਲ 'ਚ, ਉਹ ਸ਼ੈੱਡ ਦਾ ਕੰਮ ਚੱਲਦਾ ਤਾ।
ਹਾਂ, ਫਿਰ ਹੁਣ ਤਾਂ ਉਹੀ ਬੀਜਣੀ ਕਿ ਲੈ ਲੈਂਦੇ?
ਨਾ ਨਾ, ਥੈਲੀ ਲਿਆਇਆ ਮੈਂ।
ਕਿੰਨੇ ਦਿੱਤੀ?
1400 ਦੀ ਆਈ ਆ, 40 ਕਿਲੋ ਦੀ।
ਮੈਂ ਵੀ ਲਿਆ ਮੈਂ ਫਿਰ।
ਉਹ ਮੈਂ ਸਾਰੀ ਮਿਕਸੇ ਕਰਤੀ ਯਾਰ। ਹੁਣ ਮੈਂ ਕਿਹਾ ਹੁਣ ਅੱਧੀ ਤਾਂ ਲੇਟ ਵੈਰਾਈਟੀ ਆ, ਉਹ ਰੱਖ ਹੋਈ ਨਹੀਂ ਬੀਜ।
ਆਹ ਚੱਕਰ ਆ, ਤਾਂ ਹੁਣ 677 ਦੀ ਲਿਆਇਆ। ਮੈਂ ਕਿਹਾ ਵੀ ਬੀਜ ਦੇਵਾਂ। ਇਹੀ ਮੈਂ ਦੇਖਿਆ ਬੂਟਿਆਂ 'ਚ ਵਾਧੀ ਫੁੱਲਦੀ ਬਹੁਤ ਵਧੀਆ, ਇੱਕ ਦੂਈ ਨਾਲੋਂ ਨਾ 5-7 ਦਿਨ ਪਹਿਲਾਂ ਵੱਢ ਹੋ ਜਾਂਦੀ ਆ।
ਅੱਛਾ।
ਇਹ ਚੀਜ਼ ਦਾ ਹੀ ਫਰਕ ਹੈ ਇਹਦਾ ਦੂਈ ਵੈਰਾਈਟੀ ਨਾਲੋਂ। ਚੱਲ ਬਾਕੀ ਬੀਜ ਕੇ ਦੇਖਦੇ ਆ। ਮੈਂ ਕਿਹਾ ਵੀ ਇੱਕ ਵਾਰੀ ਪਾੜ ਪਾ ਕੇ ਫਿਰ ਛਿੱਟਾ ਦੇ ਕੇ ਫੇਰ ਵਾਹ ਦੇਣਾ, ਫਿਰ ਸੁਹਾਗਾ ਮਾਰ ਦੇਣਾ।
ਸੁਹਾਗਾ ਮਾਰ ਦੇਣਾ।
ਫਿਰ ਐਂ ਵੀ ਹਵਾ ਨਹੀਂ ਪਊਗੀ, ਗਿੱਲ ਐ ਚੰਗੀ ਤਰ੍ਹਾਂ ਟਾਈਟ ਹੋ ਜੂ। ਦੇਖੀ ਫਿਰ ਤੀਏ ਦਿਨੇ ਜੰਮਦੀ।
ਥੋੜਾ ਨੇੜੇ ਰੱਖ।
ਮੈਂ ਕਿਹਾ ਬੂਟਾ ਤੇ ਦੂਰੇ ਠੀਕ ਆ ਯਾਰ। ਹਾਂ, ਨੇੜੇ ਲਾਵਾਂ?
ਨੇੜੇ ਰੱਖ।
ਚੱਲ, ਤੇਰੇ ਕਹੇ ਤੇ ਭਾਈ ਨੇੜੇ ਲਾ ਦਿੰਦੇ ਆ। ਲਓ ਜੀ, ਕੱਖ ਲਏ ਵੱਢ। ਅੱਜ ਸਵੇਰੇ ਬਾਉਣੇ ਕਰਕੇ ਵੱਢ ਨਹੀਂ ਹੋਏ। ਇੱਕ ਬੰਦਾ ਸਾਡਾ ਸਕੂਲ ਗਿਆ ਵਾ ਤਾਂ ਫਿਰ ਐਂ ਹੋ ਜਾਂਦਾ ਵੀ ਇਕੱਲੇ ਨੇ ਕਾਹਨੂੰ ਵੱਢਣੇ ਆ, ਹੈਂ?
ਉਹ ਤਾਂ ਹੈ ਹੀ ਜੀ।
ਹੈਂ?
ਉਹ ਤਾਂ ਹੈ ਹੀ।
ਉਹ ਤਾਂ ਹੈ ਹੀ ਆ ਬਈ, ਜੇ ਬੰਦਾ ਹੈਗਾ ਤਾਂ ਵੱਢ ਲੈਣੇ, ਨਹੀਂ ਫਿਰ ਨਾ ਸਹੀ ਗਿਆ।
ਨਹੀਂ, ਫਿਰ ਸ਼ਾਮ ਨੂੰ।
ਨਹੀਂ, ਫਿਰ ਸ਼ਾਮ ਨੂੰ, ਵੈਸੇ ਸ਼ਾਮ ਨੂੰ ਵੱਢ ਕੇ ਫਾਇਦਾ।
ਸ਼ਾਮ ਨੂੰ ਵਧੀਆ ਹੈ ਜੀ, ਸਵੇਰੇ ਓਸ ਨਹੀਂ ਹੁੰਦੀ। ਹਾਂ। ਨਾ, ਸਵੇਰੇ ਓਸ ਹੁੰਦੀ ਹੈ, ਸ਼ਾਮ ਨੂੰ ਨਹੀਂ ਹੁੰਦੀ।
ਐ ਜੋ ਓਸ ਨਹੀਂ ਹੁੰਦੀ।
ਗੱਲ ਆ, 2 ਵਜੇ ਆ ਜਾਓ ਉੱਥੇ ਤੇ।
ਨਹੀਂ, 3, 3:30 ਠੀਕ ਆ।
ਨਹੀਂ, 3:30।
ਨਾ, ਨਾ, 3:30 ਤਾਂ ਹਨੇਰਾ ਹੋ ਜਾਂਦਾ ਫਿਰ।
ਮੈਂ ਸਾਨੂੰ ਚੋਣੀ ਨਹੀਂ ਰਹਾ, 6 ਵਜੇ ਤਾਂ, 5 ਵਜੇ ਤਾਂ ਉੱਠ ਕੇ ਜਾਂਦਾ ਸੂਰਜ।
ਫਿਰ 3:30 ਤੇ ਅੱਧੇ ਘੰਟੇ 'ਚ ਵੱਢ ਕੇ 4 ਵਜੇ ਘਰਾਂ।
ਇਹਨੇ ਕਾਲਜ ਵੀ 3 ਵਜੇ ਆਉਂਦਾ, 2:30 ਵਜੇ। 2-2:30 ਵਜੇ ਆਉਂਦਾ ਨਾ।
ਹਾਂਜੀ।
ਆਇਆ ਨਾ।
ਠੀਕ ਆ, ਤਾਂ ਵੀ ਇਹ 3 ਕੁ ਵਜੇ।
ਬਹੁਤ ਫਰਕ ਪੈ ਗਿਆ।
ਪਰ ਸਵੇਰ ਨਾਲੋਂ ਵਧੀਆ, ਸਵੇਰੇ ਓਸ ਹੁੰਦੀ ਆ, ਗਿੱਲੇ ਪਏ ਹੁੰਦੇ।
ਗਿੱਲੇ ਹੋ ਜਾਂਦੇ। ਹੁਣ ਕੱਪੜੇ ਸੁੱਕੇ ਪਏ ਆ। ਬਾਕੀ ਅੱਜ ਕਹਿੰਦੇ ਮੀਂਹ ਦੱਸਿਆ ਵਾ, ਬਾਪੂ ਦੇਖ ਲੈ।
ਚਲ ਮਰਜ਼ੀ ਹੈ ਰੱਬ ਦੀ ਜੇ ਹੁਣ।
ਨਹੀਂ ਤਾਂ ਮੈਂ ਕਣਕ ਬੀਜ ਦੇਣੀ ਸੀ।
11 ਕੁ ਵਜੇ ਦੱਸਿਆ ਹੋਇਆ।
ਤਾਂ ਹੀ ਮੈਂ ਰੋਕਿਆ।
ਹਾਂਜੀ।
ਮੈਂ ਕਿਹਾ ਵੀ ਚੱਲ ਕਾਹਨੂੰ ਬੀਜਣੀ ਅੱਜ।
ਅੱਛਾ, ਤਾਂ ਹੀ ਗਰਮਾਈ ਜੀ ਲੱਗਦੀ ਆ।
ਹਾਂ, ਗਰਮੈਸ਼ ਆ। ਮੈਂ ਕਿਹਾ ਇਹਦੇ ਨਾਲੋਂ ਕੱਲ੍ਹ ਨੂੰ ਬੀਜ ਦੂੰਗੇ।
ਚਲੋ, ਐ ਕਹਿ ਕਰਦੇ ਆ, ਮੀਂਹ ਪੈਣ ਦੇ ਵਿਗਾੜ ਨਹੀਂ।
ਵਿਗਾੜ ਤਾਂ ਹੈ ਨਹੀਂ ਜੀ, ਜ਼ਿਆਦਾ ਪੈ ਗਿਆ ਫਿਰ ਛੱਡਦਾ ਵੀ ਕੁਛ ਨਹੀਂ ਇਹ।
ਮੀਂਹ ਪੈਂਦਾ ਕਾਲ ਨਹੀਂ, ਸਿਆਣੇ ਬੈਠੇ, ਵਿਗਾੜ ਨਹੀਂ। ਉਹ ਕੋਈ ਨਹੀਂ, ਐ ਤਾਂ ਕੱਤਕਵਾਂ ਪੈ ਕੇ ਹੋ ਜਾਂਦਾ, ਅੱਗੇ ਵੀ ਹੁੰਦਾ।
ਚਲੋ ਮਰਜ਼ੀ ਦਾ ਮਾਲਕ ਆ, ਠੰਡ ਤਾਂ ਹੀ ਹੋਣੀ ਆ।
ਮਾੜੇ ਮੋਟੇ ਦਾ ਤਾਂ ਕੁਛ ਨਹੀਂ।
ਠੰਡ ਵੀ ਤਾਂ ਹੀ ਹੋਣੀ।
ਤਾਂ ਹੀ ਹੋਣੀ ਠੰਡ ਤਾਂ, ਇਹ ਤਾਂ ਹੈ। ਇੱਕ ਮੀਂਹ ਪਊਗਾ, ਉਹ ਤੇ ਬਾਅਦ ਠੰਡ ਵਧਣੀ ਆ।
ਨਾਲੇ ਜਿਹੜੀ ਪੜਦਾ ਆ ਗਈ ਹੈ ਕੱਤੇ ਦੀ।
ਗਰਮੈਸ਼ ਅੱਜ।
ਹਾਂ।
ਬਾਕੀ ਮੈਂ ਕਿਹਾ ਯੂਰੀਆ ਮਾਰ ਦਈਏ ਮਾੜਾ ਜਿਹਾ ਬਰਸੀਨ ਵਿੱਚ।
ਹਾਂ ਜੀ।
ਮਾਰ ਦੇ ਯੂਰੀਆ ਕੋਲੇ ਚੱਲਣਾ ਮੈਂ।
ਇੰਨਾ ਵੀ ਨਹੀਂ ਪਾਉਣਾ ਹੈਗਾ, 5-4 ਕਿਲੋ ਬਹੁਤ ਆ ਬਸ।
ਉੱਧਰ ਵੀ ਮਾਰੇ।
ਪਾਣੀ ਤਾਂ ਲੱਗਿਆ ਨਹੀਂ ਉਹਨੂੰ।
ਚਲੋ ਠੀਕ ਹੈ, ਠੀਕ।
ਇਹ ਫੂਕ ਦੇਣੀ ਬਿਨਾਂ ਪਾਣੀ ਤੋਂ। ਇਹਨੂੰ ਮਾਰ ਦਿੰਦੇ ਆ।
ਮਾਰ ਦੇ, ਮਾਰ ਦੇ।
ਰਾਇਆ ਤਾਂ ਸਾਰੇ ਹੀ ਚੁੱਕ ਗਏ।
ਇੱਕ ਮਹੀਨੇ ਵਿੱਚ ਕਰਦੇ ਇਹਨੂੰ ਤਿਆਰ।
ਹਾਂਜੀ।
ਬਾਪੂ ਜੀ, ਰਾਇਆ ਤਾਂ ਸਾਰੇ ਹੀ ਚੁੱਕ ਗਏ।
ਨਹੀਂ, ਉਹ ਹੋ ਜਾਣਾ।
ਆਇਓ ਨਹੀਂ ਰਾਇਆ ਲੈ, ਦੇਖ ਲੈ।
ਉਹ ਐਂ ਤਾਂ ਹਰੇਕ ਕਰਦੇ ਕੋਈ ਨਹੀਂ, ਇਹ ਦੇਖਣਾ ਰਾਏ ਨੇ ਹੁਣ ਤੇਰਾ 5-7 ਦਿਨ ਤੱਕ।
5-7 ਦਿਨ ਤੱਕ ਕਿੱਥੇ ਆ, ਪਤਾ ਲੱਗਦਾ। ਆ ਖੜਾ ਰਾਏ ਦਾ ਡੱਕਾ, ਇੱਕ ਆ ਖੜਾ।
ਚੱਲ ਠੀਕ ਆ।
ਆ ਖੜੇ ਤਿੰਨ ਡੱਕੇ।
ਤੇ ਉਹ ਹੋ ਗਿਆ ਫਿਰ, ਸਿੱਧਾ ਸਿੱਧਾ ਹੀ ਹੁੰਦਾ ਹੈ।
ਅੱਧਾ ਕਿਲੋ ਦਾ ਰਾਇਆ ਪਾਇਆ, ਕਿੱਲੇ ਦਾ 2.5 ਕਿਲੋ ਪਾਤਾ।
ਚੱਲ ਠੀਕ ਹੈ, ਜਿਹੜਾ ਹੋ ਗਿਆ।
ਹੈਂ?
ਜਿਹੋ ਜਿਹਾ ਹੋ ਗਿਆ ਕਿ ਬਈ।
ਉਹ ਤਾਂ ਚੱਲ ਠੀਕ ਆ, ਪਰ ਊਂ ਖਾ ਗਏ।
ਉਹ ਫਿਰ ਹੁਣ ਉਹਨਾਂ ਨੇ ਵੀ ਖਾਣਾ ਹੀ ਹੈ।
ਜਾਨਵਰਾਂ ਨੇ ਵੀ।
ਮੈਂ ਦੇਵਰਾਜ ਦਾ ਲਸਣ ਐਨ ਹੋ ਗਿਆ।
ਆ ਗਿਆ ਇੱਥੇ ਆਪ ਕਾਹ ਚੋਂ ਪੱਟੇ ਹੋਏ ਆ?
ਉਹੀ ਤਾਂ ਮੈਂ ਦਿੱਤਾ, ਪੰਜ ਛੇ ਟੋਏ ਪੱਟੇ ਪਏ ਉੱਧਰ ਵੀ ਆ।
ਉਹ ਉੱਥੇ ਵੀ ਪੱਟੇ, ਸੂਰ ਆਏ ਹੋਏ ਆ।
ਸੂਰ ਨੇ ਨਹੀਂ।
ਉੱਥੇ ਆਏ ਹੋਏ ਆ ਉਹਦੇ।
ਇਹ ਸੂਰਾਂ ਦੇ ਨਹੀਂ ਲੱਗਦੇ। ਇਹ ਮੈਨੂੰ ਦੇਵਰਾਜ ਨੇ ਕੋ ਲਾਇਆ ਹੋਣਾ।
ਆਹੋ, ਦੇਵਰਾਜ ਜੀ ਲੈ, ਉਹ ਉੱਥੇ ਪੱਟੇ ਹੋਏ।
ਫੇਰ ਪਾਣੀ ਤਾਂ ਪਾਇਆ ਨਹੀਂ ਹੋਇਆ ਜੀ।
ਕੂਲਰਾਂ ਵਿੱਚ।
ਸੂਰ ਤਾਂ ਆਏ ਵੇ ਆ, ਗੰਨੇ 'ਚ ਹੈਗੇ ਆ। ਗੰਨੇ 'ਚ ਵੀ ਆ। ਮੈਂ ਦੇਖੇ ਆ। ਗੰਨੇ ਵਿੱਚ ਵੀ ਆ।
ਗੰਨੇ 'ਚ ਵੀ ਹੈਗੇ।
ਚੱਲ ਕੋਈ ਨਹੀਂ।
ਚਲੋ, ਠੀਕ ਹੈ, ਜੋ ਰੱਬ ਨੂੰ ਮਨਜ਼ੂਰ ਹੈ।
ਹਾਂ ਬਾਬਾ ਜੀ, ਮੈਂ ਕਿਹਾ ਦੇਵਰਾਜ ਵਾਲਾ ਲਸਣ ਦੇਖੋ।
ਇਹਨੂੰ ਪਾਣੀ ਲੱਗਦਾ।
ਹਾਂ ਜੀ।
ਨਾ, ਇੱਥੇ ਤੂੰ ਉਹ ਛੱਡ ਕੇ ਉਹਦੇ ਚੋਂ ਲਾ ਦੋ, ਟੂਟੀ ਚੋਂ, ਆਹ ਚਵੱਚੇ ਚੋਂ।
ਚਵੱਚੇ ਚੋਂ ਨਹੀਂ, ਇੱਥੇ ਜੇ ਮੋਟਰ ਚਲਾ ਹੋਊਗੀ ਤਾਂ ਚਲਾ ਭਰ ਉਹਦਾ ਚਵੱਚੇ ਤੋਂ ਪਾਈਪ ਪਾ ਹੋਣਾ ਫਿਰ।
ਇੱਕ ਨਾ ਵੀ ਲੱਗ ਜਾਂਦਾ। ਹਾਂ, ਪਾਈਪ ਪਾ ਕੇ ਤੇ ਚਵੱਚੇ ਚ ਲੱਗ ਜਾਂਦਾ, ਲੱਗ ਜਾਂਦਾ। ਮਾਰਦੇ ਮਾਰਦੇ ਛਿੱਟਾ।
ਬਸ ਛਿੱਟਾ ਦੇ ਕੇ ਫਿਰ ਚਲੀਏ।
ਕਰਦੇ ਮਹੀਨੇ ਚ।
ਕਿੰਨੇ ਦਿਨ ਹੋ ਗਏ ਅੱਜ ਬਾਬੀ ਬੀਜੇ ਨੂੰ?
15 ਦਿਨ।
ਹੋ ਗਏ ਫਿਰ 15 ਦਿਨ।
ਉਹ ਚ ਕਣਕ ਬੀਜਣੀ ਕੱਲ੍ਹ ਨੂੰ, ਇਹਨਾਂ ਨੂੰ ਰੌਣੀ ਕਰਦਾ, ਉਹ ਚ ਰਾਇਆ ਬੀਜਣਾ ਕੱਲ੍ਹ ਨੂੰ। ਰਾਇਆ ਬੀਜ ਕੇ ਜੇ ਤੇ ਪਾਣੀ ਟੁੱਟ ਵੀ ਗਿਆ ਤਾਂ ਵੀ ਕੋਈ ਨਹੀਂ।
ਆਹੋ, ਪਿਆ ਟੁੱਟ ਜੂਗੇ।
ਹਾਂ।
ਇੱਧਰ ਕਣਕ ਨਹੀਂ ਟੁੱਟਣੀ।
ਕਣਕ ਨਹੀਂ, ਤਾਂ ਹੀ ਤਾਂ ਬਾਅਦ ਤਾਂ ਗਿਆ, ਡੋਲ ਪਾ ਦੇਣੀ ਇੱਕ ਹੋਰ। ਜਿੰਦੇ ਗੱਲ ਕੱਲ੍ਹ ਨੂੰ ਹੈ, ਜਾਂ ਡੋਲਾਂ ਪਾਉਣਾ ਆਉਣਾ ਏ, ਇੱਕ ਡੋਲ ਹੋਰ ਪਾ ਦੇਣੀ ਉਰਲੇ ਪਾਸੇ।
ਗੈਲੇ।
ਗੈਲੇ। ਅੰਦਰਲੀ ਸਾਈਡ, ਇੱਧਰਲੀ ਸਾਈਡ, ਜਿਹੜੀ ਬਾਅਦ ਚ ਬਾਹ ਹੋ ਜੂਗੀ।
ਹਾਂ, ਹਾਂ, ਹਾਂ।
ਫਿਰ ਪਾਣੀ ਨਹੀਂ ਥੱਲੇ ਜਾਊਗਾ ਤੁਪਕਾ ਵੀ।
ਪਾਣੀ ਨਹੀਂ ਥੱਲੇ ਜਾਊਗਾ। ਗੰਨੇ ਦਾ ਵੀ ਖੱਟ ਕੇ ਚਲੇ ਜਾਊਗਾ।
ਉੱਧਰ ਦਾ ਕੋਈ ਚੱਕਰ ਨਹੀਂ, ਇਹ ਗੰਨੇ ਤੇ ਫਿਰ ਅੱਧੋਂ ਤੋਂ ਪਿਆ।
ਇਹਨੂੰ ਵੀ ਛੱਕ ਕੇ ਲਾਇਆ ਤੂੰ?
ਇਹਨੂੰ ਵੀ ਲਾਉਣਾ।
ਹਾਂ, ਇਹਨੂੰ ਵੀ ਲਾਉਣਾ।
ਦੋਹੇ ਗੰਨੇ ਨੂੰ ਲਾ ਦੇਣਾ, ਹਜੇ 15 ਦਿਨ ਨੂੰ ਬੀਜ ਹੋਣਾ ਇਹਨੇ। 12-15 ਦਿਨ ਦੇ ਕੱਖ ਆ ਹਜੇ।
ਨਹੀਂ, ਫੇਰ ਹੋਰ ਵੀ ਹੈ। ਨਹੀਂ ਤੇਰਾ ਫੇਰ ਇਹ ਪਪੂਲਰਾਂ ਨੇ ਸੁਕਾ ਦੇਣਾ ਫੇਰ।
ਸੁੱਕਾ ਪਿਆ, ਪਪੂਲਰਾਂ ਦਾ ਬਹੁਤ ਫਰਕ ਆ। ਉਹ ਮੈਨੂੰ ਆਏਂ ਤਾਂ ਵੀ ਮੈਂ ਕਿਹਾ ਗਿੱਲਾ ਹੋਣਾ ਉਦਣ ਦਾ, ਮੈਂ ਕਹੀ ਜਾਂਦਾ ਘੌਲ ਜੀ। ਜਦ ਦੇਖਿਆ ਪੱਟ ਕੇ ਅੱਜ, ਉਹ ਆ ਜੜ ਚੋਂ ਸੁੱਕਾ ਨਿਕਲਿਆ, ਮੈਂ ਕਿਹਾ ਇਹਦਾ ਸੁੱਕਦਾ ਹੀ ਜਾਂਦਾ।
ਹਲਾਂ ਗੱਲ ਵੀ ਵੈਸੇ ਤਾਂ ਫੇਰ ਹੁਣ ਇੱਕ ਨੇ ਵੀ ਬੀਜ ਦੇਣਾ ਹੈ।
ਕੱਲ੍ਹ ਨੂੰ ਛਿੱਟਾ ਦੇ ਦੇਣਾ ਬਸ ਸਵੇਰੇ, ਉੱਪਰ ਦੇ ਰੂਟਾਵੇਟਰ ਕਾ ਵਾਹ ਕੇ ਸੁਹਾਗਾ ਫੇਰ ਮਾਰ ਦੇਣਾ। ਸੁਹਾਗੇ ਗੈਲ ਐਂ ਖੇਤ ਸੈੱਟ ਹੋ ਜਾਂਦਾ।
ਸੈੱਟ ਹੋ ਜਾਂਦਾ, ਵਧੀਆ।
ਫੇਰ ਸੁੱਕਾ ਨਹੀਂ ਰਹਿੰਦਾ, ਹਵਾ ਨਹੀਂ ਪੈਂਦੀ, ਗਿੱਲ ਚੜ੍ਹਿਆ ਹੁੰਦੀ ਆ।
ਉਹਦੇ ਵਿੱਚ ਵੀ ਫੇਰ ਮਾਰੂੰਗਾ ਰੂਟਾਵੇਟਰ?
ਹਾਂ, ਉਹ ਚ ਵੀ ਮਾਰਨਾ।
ਛਿੱਟਾ ਦੇ ਕੇ।
ਰਾਏ ਦਾ ਛਿੱਟਾ ਦੇ ਕੇ ਮਾੜਾ ਮਾੜਾ ਫਟਾ ਦੀ ਫਟ ਦੂਏ ਗੇਅਰ ਚ।
ਬਸ ਠੀਕ ਹੈ।
ਉੱਪਰ ਉੱਪਰ ਘੁਮਾ ਦੇਣਾ।
ਨਾਲੇ ਊਂ ਵਧੀਆ ਬਣ, ਹੁਣ ਸੋਹਣਾ ਲੱਗਣ ਲੱਗ ਗਿਆ।
ਨਹੀਂ, ਵਧੀਆ ਤਾਂ ਬਣਨਾ ਹੀ ਆ, ਹੁਣ ਜੇ ਖਰਚਾ ਕਰਿਆ ਉਹਦੇ ਉੱਪਰ। ਪਾੜ ਤਵੀਆਂ ਦੀ ਪਾਈ, ਪਾੜ ਰੂਟਾਵੇਟਰ ਦੀ ਪਾਈ ਉਹਨੂੰ।
ਚਲੋ, ਕੋਈ ਨੀ।
ਫਿਰ ਉਹਨੂੰ ਵੀ ਡੋਲਾਂ ਡੂਲਾਂ ਪਾ ਕੇ ਬਾਅਦ ਚ ਉਹਨੂੰ ਵੀ ਪਾਣੀ ਲੱਗ ਜੂ।
ਕੀ ਤੇਰਾ ਮੁੱਕ ਜੂਗਾ?
ਨਾ ਵੀ ਮੁੱਕੇ, 12-13 ਤਰੀਕ ਨੂੰ ਸਾਰਾ ਵੱਢ ਦੇਣਾ, 4 ਦਿਨ ਦਾ ਵੱਢ ਕੇ ਰੱਖ ਲੂੰਗੇ। ਗੰਨੇ ਦਾ ਤਾਂ ਕੁਛ ਵਿਗੜਦਾ ਹੀ ਨਹੀਂ, ਆਹੀ ਆ ਬਾਜਰਾ ਹੀ।
ਬਾਜਰਾ ਵੀ ਠੀਕ ਹੈ।
ਬਾਜਰਾ ਵੀ ਵੱਢ ਲੂੰਗੇ 4 ਦਿਨ ਦਾ।
ਬਸ ਸੰਗਰਾਂਦ ਤੱਕ।
ਸੰਗਰਾਂਦ ਤੇ ਬਣੀ ਬੀਜ ਦੇਣੀ।
ਹੈ ਦੋ ਕਿਆਰੇ ਵਾ, ਦੋ ਢਾਈ ਕਿਆਰੇ ਆ, ਉਹ ਪਰਲਾ ਤਾਂ ਹੈ ਹੀ ਨਹੀਂ।
ਹੋ ਗਿਆ ਹੁਣ।
ਪਰ ਆਏਂ ਆ, ਬੱਤ ਵੀ ਆਉਣਾ ਚਾਹੀਦਾ ਹੁਣ ਤਾਂ, ਤਾਂ ਹੀ ਤਾਂ ਮੈਂ ਵਾਹਿਆ ਨਹੀਂ ਹੈਗਾ, ਉਰਾ ਉਰਾ ਹੀ ਵਾਹਿਆ ਸਾਈਡਾਂ ਵਿੱਚ। ਮੈਂ ਕਿਹਾ ਜੇ ਵਾਹ ਤਾ, ਵਾਹਿਆ ਵਾ ਛੇਤੀ ਬੱਤ ਨਹੀਂ ਆਉਂਦਾ, ਦੂਏ ਤਰ੍ਹਾਂ ਬੱਤ ਬਹੁਤ ਛੇਤੀ ਆਉਂਦਾ।
ਨਹੀਂ, ਇਹ ਤਾਂ ਆ ਜਾਣਾ ਕੋਈ ਦਵਾ ਕਰਕੇ।
ਨਹੀਂ, ਨਹੀਂ, ਬਾਇਆ ਵੀ ਨਹੀਂ ਆਉਂਦਾ ਬਾਪੂ। ਬਾਇਆ ਵੀ ਪਾਣੀ ਬਹੁਤ ਪੀਂਦਾ। ਇੱਕ ਹੋਰ ਵੀ ਇਹਦਾ ਪਾਣੀ ਥੱਲੇ ਨੂੰ ਨਿਕਲ ਜਾਂਦਾ।
ਹਾਂ, ਥੱਲੇ ਨੂੰ ਨਿਕਲ।
ਤਾਂ ਛੇਤੀ ਬੱਤ ਆ ਜਾਂਦਾ। ਜੇ ਕਿਤੇ ਪਾਣੀ ਵਿੱਚੇ ਖੜ ਕੇ ਪੀਵੇ ਖੇਤ ਸਾਰਾ ਹੀ, ਫੇਰ ਨਹੀਂ ਛੇਤੀ ਬੱਤ ਆਉਂਦਾ ਹੈਗਾ।
ਕਿਹੜਾ ਬੀਜ ਲਿਆ?
677।
ਥੈਲੀ ਹੈ? ਥੈਲੀ ਉਹ ਪੈ ਜੂ 40 ਕਿਲੋ।
ਉਹ ਫਿਰ 4 ਵਿੱਘੇ ਹੈਗਾ, ਉਹ ਚ 40 ਕਿਲੋ ਹੀ ਪੈ ਜਾਣਾ। ਉਧਰ ਰਾਇਆ ਪਾ ਦੇਣਾ ਉਹਦੇ ਚ। 40 ਕਿਲੋ ਵੀ ਐ ਵਾਧੂ ਆ ਪੂਰਾ।
ਵਾਧੂ ਆ।
ਚੱਲੀਏ ਘਰ ਨੂੰ ਫਿਰ।
ਹਾਂਜੀ।
ਆ ਯੂਰੀਆ ਇੰਨਾ ਕੁ ਬਚਾ ਲਿਆ, ਮੈਂ ਕਿਹਾ ਵੱਧ ਕਾਹਨੂੰ ਪਾਉਣਾ। ਸਾਰੇ ਚ ਪਾ ਕੇ ਫਾਇਦਾ ਨਹੀਂ।
ਇੱਧਰ ਪਾ ਦੇ ਮਾੜਾ ਜਿਹਾ, ਹੋਰ ਹੋ ਜੂਗਾ।
ਸਾਰੇ ਚ ਪਾ ਕੇ ਫਾਇਦਾ ਨਹੀਂ, ਮੇਰੀ ਗੱਲ ਸੁਣ ਲੈ। ਆਪਾਂ ਹੁਣ ਜੇ ਸਾਰੇ ਚ ਪਾ ਦਈਏ, ਸਾਰੇ ਇੱਕੋ ਦਿਨ ਤਾਂ ਵੱਢ ਨਹੀਂ ਹੋਣਾ। ਪਰਲਾ ਹੌਲੀ ਹੌਲੀ ਆਪੇ ਹੋਣੇ ਤੇ ਗੈਲੇ ਰਲ ਜਾਣਾ, ਤੇ ਡਾਇਆ ਪਾਇਆ ਪਿਆ ਬਸ।
ਇੱਧਰਲੇ ਪਾਸੇ ਆਹ ਮੂਹਰੇ।
ਉਰੇ ਪਾ ਤਾਂ ਦਿੱਤਾ। ਇੰਨਾ ਯੂਰੀਆ ਨਹੀਂ ਪਾਈਦਾ, ਖਰਾਬ ਕਰਦਾ। ਤਾਂ ਹੀ ਤਾਂ ਸਾਗ ਖਰਾਬ ਕਰਦਾ। ਕਹਿੰਦਾ ਲੈ।
ਮੈਂ ਕਿੱਥੇ, ਮੈਂ ਤਾਂ ਅੱਛਾ।
ਬਾਪੂ ਕਹਿੰਦਾ। ਕਹਿੰਦਾ ਲੈ। ਉਹ ਮੇਰੀ ਗੱਲ ਸੁਣ ਲੈ, ਹੁਣ ਪਾਉਣ ਨੂੰ ਜੇ ਆਪਾਂ ਸਾਰੇ ਚ ਪਾ ਦਈਏ, ਸਾਰਾ ਐ ਤਾਂ ਹੈ ਨਹੀਂ ਵੀ ਇੱਕੋ ਦਿਨ ਵੱਢਣਾ ਆਪਾਂ ਨੇ। ਪਰਲਾ ਆਟੋਮੈਟਿਕ ਹੀ ਹੋ ਜਾਣਾ 2-4 ਦਿਨ ਬਾਅਦ।
ਉਹ ਤਾਂ ਫਿਰ ਥੋੜੀ ਸਾਇੰਸ ਕੰਮ ਕਰਦੀ।
ਸਾਇੰਸ ਨਹੀਂ ਕੰਮ ਕਰਦੀ। ਉਹ ਗੱਲ ਕਰਦਾ ਵੀ ਸਾਰੇ ਚ ਪਾ ਕੇ ਫਾਇਦਾ ਨਹੀਂ। ਜੇ ਮੂਹਰੇ ਵਾਲੇ ਚ ਕਿਲੋ ਪਾਇਆ ਏ, ਤਾਂ ਪਰਲੇ ਵਿੱਚ ਪਾਈਆ ਬਹੁਤ ਆ। ਟਾਈਮ ਤਾਂ ਲੈਣਾ ਹੀ ਲੈਣਾ।
ਟਾਈਮ ਤਾਂ ਲੈਣਾ ਹੀ ਲੈਣਾ।
45-50 ਦਿਨ ਵਿੱਚ ਹੁੰਦਾ ਹੀ ਹੁੰਦਾ ਇਹ।
ਹਾਂ, 50 ਵਿੱਚ।
45-50 ਦਿਨ। ਬਹੁਤਾ ਰੇਹ ਪਾਉਂਗਾ, 40 ਦਿਨ ਚ ਹੋ ਜੂ, 5-7 ਦਿਨ ਪਹਿਲਾਂ ਹੋ ਜੂ, ਪਰ ਉਹਨਾਂ ਖਰਾਬ ਵੀ ਕਰਨਾ ਉਹਨੇ ਫਿਰ।
ਜੇ ਵਧੀਆ ਵੱਢਣਾ ਤਾਂ 50 ਦਿਨ ਮੰਨ।
ਫਿਰ ਰੇਹ ਖਰਾਬ ਵੀ ਕਰਦਾ ਨਾ, ਜੇ ਬੇਹੱਦ ਪਾਉਂਗੇ ਆਪਾਂ 40 ਦਿਨ ਚ ਕਰਨੇ 45 ਦਿਨ ਤਾਂ ਮੈਨੂੰ ਪਤਾ ਲੈਣੇ ਹੀ ਲੈਣੇ ਆ, ਪਰ ਇਸ ਵਾਰ ਆਏ ਵੀ ਗਰਮੈਸ਼ ਆ, ਸ਼ਾਇਦ ਪਹਿਲਾਂ ਹੋ ਜਵੇ।
40 ਦਿਨ, 45 ਦਿਨ ਤੋਂ।
ਪਰ ਰਾਇਆ ਦੇਖ ਲੈ, ਤੇਰੇ ਸਾਹਮਣੇ ਅੱਧਾ ਕਿਲੋ ਪਾਇਆ, ਇੱਕ ਡੱਕਾ ਨਹੀਂ ਹੱਥ ਦਿਖਦਾ ਮੈਨੂੰ ਤਾਂ।
ਉਹ ਤਾਂ ਹੁਣ ਸਾਲ 5-7 ਦਿਨ ਤੱਕ
ਰਾਏ ਗੱਲ ਐਂ ਬਰਕਤ ਹੋ ਜਾਂਦੀ ਆ।
ਲੱਗੂਗਾ।
ਅੱਗੇ ਬਾਪੂ ਮੈਨੂੰ ਗਾਲਾਂ ਕੱਢੀ ਜਾਇਆ ਕਰਦਾ ਤਾ ਵੀ ਪਾਉਂਦਾ ਨਹੀਂ, ਤੈਂ ਘੱਟ ਪਾਇਆ, ਹੁਣ ਇਹਦੇ ਸਾਹਮਣੇ ਹੀ ਪਾਇਆ।
ਪਰ ਉਹ ਇੱਕ ਗੱਲ ਹੈ, ਜਦ ਤੱਕ ਉਹ ਜਾਨਵਰ ਕਬੂਤਰ ਬੈਠਾ ਤਾਂ ਕੋਈ ਦਿਖਿਆ ਨਹੀਂ।
ਲੈ।
ਬਾਅਦ ਚ ਆ ਗਏ ਹੋਣੇ, ਕਿਆ ਪਤਾ ਜੀ।
ਬਹੁਤ ਬੈਠਦੇ ਆ ਤਾਂ ਬੱਸ ਕਰਾਉਂਦੇ ਆ।
ਰਾਜ ਨੂੰ ਚੋਲਦੇ।
ਘਰਾਂ ਰੱਬ ਬੀਜੀ ਦੀ ਕਿਆਰੀ 'ਚ ਐਂ ਬੈਠੇ, ਮੈਂ ਉਹਨੂੰ ਕਿਹਾ, ਮੈਂ ਜੇ ਬਚਾਉਣਾ ਭਾਈ ਨੂੰ ਆਪਣਾ 2 ਦਿਨ ਰੱਖ ਲੈ। ਘਰਾਂ ਬੀਜਣ ਨਹੀਂ ਦੇ ਦਿੰਦਾ ਉਦੋਂ ਬਾਪੂ। ਹੁਣ ਸਾਗ ਅਜੇ ਤੱਕ ਨਹੀਂ ਹੋਇਆ ਮੋਟਰ ਪਰ, ਦੇਖ ਲੈ।
ਘਰ ਤੋਂ ਇੱਕ ਵਾਰੀ ਬਣਾ ਕੇ ਵੀ ਖਾ ਲਿਆ, ਦੂਈ ਵਾਰੀ ਤਿਆਰ ਆ ਉਹ।
ਦੋ ਤਿੰਨ ਵਾਰੀ ਬਣ ਲੈਣਾ। ਦੋ ਵਾਰੀ ਬਣਾ ਲਿਆ।
ਹਾਂਜੀ।
ਚੱਲ ਚੱਲੀਏ ਰੇਹੜੀ ਲੈ ਕੇ।
ਚਲੋ।
ਲਓ ਜੀ, ਮਲਕੀਤ ਬਾਈ ਲੱਗਿਆ ਵਾ ਮਿੱਟੀ ਪੱਧਰੀ ਕਰਨ, ਭਰਤ ਪਾਇਆ ਇਹਨਾਂ ਨੇ ਇੱਥੇ ਪਹੀ 'ਚ ਥੋੜਾ ਜਿਹਾ, ਦੋ ਕੁ ਟਿੱਪਰ ਕਰਾਏ ਆ। ਪਰ ਹੈਵੀ ਡਰਾਈਵਰ ਆ ਵਿੰਦਰ, ਇਹ ਡਰਾਈਵਰ ਹੈਵੀ ਆ। ਓ, ਮੈਂ ਡਰਾਈਵਰ ਹੈਵੀ ਆ ਇਹ। ਸਰੀਆ ਕਾਹਨੂੰ ਚ ਡੰਡਾ ਏ? ਆਹ ਏ ਸਰੀਆ, ਉਹ ਪਰਾਂ ਡੰਡਾ ਪਿਆ। ਚੱਲ ਚੱਲ, ਕੋਈ ਨਹੀਂ, ਕੰਧ ਕਾ ਵੱਜੂਗਾ, ਦਿਖੂਗਾ ਹੀ ਤੈਨੂੰ। ਕਿੰਨੇ ਟਿੱਪਰ ਪੈ ਗਏ?
ਤਿੰਨ ਪੈ ਗਏ ਉਰੇ।
ਤਿੰਨ? ਵਧੀਆ ਬਣ ਗਿਆ ਹੁਣ ਐਨ। ਪਰ ਹੈ ਰੇਤਾ ਜਿਹਾ, ਇਹਨੇ ਮੀਂਹ ਤੇ ਬਹੁਤੀ ਢਾਲ ਨਾ ਕਰਿਓ, ਕਿਤੇ ਹਲਕੇ ਹੋ ਜਾਵੇ।
ਨਹੀਂ, ਚਲ ਐਂ ਵੀ ਮਾੜਾ ਜਿਹਾ ਹੋ ਗਿਆ, ਜੰਮ ਜਾਣਾ।
ਅੱਜ ਹਾਂ, ਹੁਣ ਪਾਣੀ ਨਹੀਂ ਆਉਣਾ ਸੜਕ ਦਾ। ਪਹਿਲਾਂ ਸੜਕ ਦਾ ਪਾਣੀ ਕੰਮ ਖਰਾਬ ਕਰਦਾ ਤਾ, ਸੜਕ ਦਾ ਪਾਣੀ ਹਟਾਉਂਦਾ ਤਾ। ਹੁਣ ਵੈਸੇ ਉੱਥੇ ਤਾਂ ਨਾ ਥੋੜਾ ਉੱਚਾ ਕਰ ਦੇਵੇ ਜਿੱਥੇ ਹੁਣ ਟਰੈਕਟਰ ਆ, ਵੀ ਉੱਧਰ ਤੇ ਤੁਪਕਾ ਪਾਣੀ ਵੀ ਨਾ ਇੱਧਰ ਨੂੰ ਆਵੇ।
ਨਾ, ਉਹ ਤਾਂ ਆਉਣਾ ਹੀ ਨਹੀਂ ਹੈਗਾ ਪਾਣੀ। ਉਹ ਨਹੀਂ ਪਾਣੀ ਆਉਂਦਾ।
ਚੱਲਦਾ ਹੋ ਗਿਆ ਕੰਮ, ਬਾਕੀ ਅੱਗੇ ਕਰ ਦੂੰਗੇ ਪੱਧਰਾ ਜਾ।
ਉਹ ਅੱਗੇ ਕੇ ਲਈ ਹੋਣਾ ਜ਼ਿਆਦਾ ਤਾਂ ਕਰਾਹ ਤਾਂ ਹੁਣ ਜ਼ੀਰੋ ਲੈਵਲ ਥੋੜੂ ਕਰਨਾ।
ਨਾ, ਨਾ, ਨਾ।
ਉਹ ਦੇ, ਇਹਨੂੰ ਕਹ ਤੂੰ ਕੰਧ ਨਾ ਗੇਲ ਲਈ ਜਦੀ। ਇੱਧਰ ਹੀ ਕੰਧ ਤਾਂ ਚੱਲੀ ਜਾਂਦੀ ਹੈ, ਜੇ ਕਿਤੇ ਨਾਲੀ ਕਾ ਵੱਜਿਆ ਹੋ ਜਾਣਾ ਨਾਲੀ ਨੇ। Superseeder ਕੇ ਬੀਜਣ ਲੱਗੇ ਵੇ।
ਹਾਂ।
ਕਿਹਦੇ ਵਾਲਾ ਇਹ?
ਤੇਰੇ ਵਾਲਾ।
ਤੇਰੇ ਵਾਲਾ ਤਾਂ ਹੈ ਨਹੀਂ।
ਇਹਦੇ ਵਾਲਾ ਹੀ ਹੈ।
ਉਹ ਤਾਂ 4x4 ਲਈ ਫਿਰਦਾ।
ਹੋਰੇ ਹੋਰੇ ਹੈ।
ਹਾਂ, ਟੂ ਵੀਲ ਹੈ ਇਹ।
ਹੋਰੇ ਹੋਰ ਹੈ, ਅੰਨਾ ਹੈ।
ਹੈ ਟੂ ਵੀਲ ਲੱਗਦਾ। ਤੇਰੀ ਦੂਰ ਦੀ ਰੇਂਜ ਹੈਗੀ, ਸਾਡੀ ਦੂਰ ਦੀ ਰੇਂਜ ਇੰਨੀ ਹੈ ਨਹੀਂ। ਉਹ ਮੈਨੂੰ ਟੂ ਵੀਲ ਲੱਗਿਆ ਉਹਦੇ ਤੇ। ਹਾਂ, ਇਹ ਕਿਆ ਦੇਖਣ ਲੱਗਾ ਉੱਤਰ ਕੇ ਹੁਣ? ਇਹ ਤਾਂ ਆਉਣੇ ਹੀ ਆਉਣੇ ਯਾਰ, ਰੋੜੇ ਦੱਬਤਾ ਥੱਲੇ। ਨਾਲੇ ਕਰਾਹ ਨੇ ਫੇਰ ਪੜ ਦੇਣਾ ਜੇ ਮਾੜਾ ਜਿਹਾ ਜ਼ਿਆਦਾ ਲੱਗ ਗਿਆ। ਜਾਇਆ। ਅਜੇ ਨਿਬੜਿਆ ਨਹੀਂ ਉੱਥੇ? ਕਿੰਨੇ ਗਿਰ ਗਏ? ਹੋਰ?
ਬਹੁਤ ਵਧੀਆ।
ਕਰਤਾ ਪੱਧਰਾ?
ਕਰਤਾ।
ਕਣਕ ਦਾ ਨਿਬੜ ਗਿਆ ਮੰਡ ਚ?
ਹਾਂ।
ਕਣਕ ਦਾ ਨਿਬੜ ਗਿਆ।
ਕਣਕ ਦਾ ਨਿਬੇੜਤਾ।
ਮੇਤੇ ਵੀ ਨਹੀਂ ਆ ਹੋਇਆ ਜੀ, ਚਾਰ ਪੰਜ ਦਿਨਾਂ ਬਾਅਦ ਗੇੜਾ ਵੱਜਿਆ, ਨਾ ਤੂੰ ਆਉਂਦਾ ਕਦੇ ਸਾਡੇ ਕੋਲ।
ਕੰਮ ਮਸੀਂ ਲੋਟ ਆਇਆ ਹੁਣ। ਹੁਣ ਲੋਟ ਆਇਆ ਮਾੜਾ ਜਿਹਾ।
ਉਹ ਮੈਂ ਵੀ ਉੱਧਰ ਲਸਣ ਚ ਉਲਝਿਆ ਪਿਆ ਤਾ, ਲੇਬਰ ਬਿਨਾ ਕੰਮ ਔਖਾ ਤਾ ਅਸਲ ਚ, ਲੇਬਰ ਬਿਨਾ।
ਹਾਂ?
ਲੇਬਰ ਬਿਨਾ। ਹੁਣ ਗੰਨਾ ਬਿਜਾਈ ਲੇਬਰ ਬਿਨਾ ਰੁਕੀ ਵੀ ਤੀ, ਜੇ ਪਹਿਲਾਂ ਤੇਰੇ ਕੋਲ ਲੇਬਰ ਹੁੰਦੀ, ਤੇਰਾ ਪਹਿਲਾਂ ਹੀ ਗੰਨਾ ਬੀਜ ਹੋ ਗਿਆ ਤਾ। ਉਹ ਕਿਹੜੀ ਰਹਿ ਗਈ ਕਣਕ? ਆਹ ਰਹਿ ਗਈ ਇੱਕ ਤਾਂ।
ਉਹ ਬੀਜਣੀ ਤੀ ਆਹ, ਹੁਣ ਰਸਤਾ ਬੰਦ ਹੋ ਗਿਆ ਸਾਲਾ ਆਹ।
ਕਾਤੇ?
ਆ ਮਿੱਟੀ ਜੀ ਕਰਕੇ। ਆ ਹੁਣ ਅੱਜ ਵੈਸੇ ਬੱਤੇ ਆ ਹੁਣ ਤਾਂ।
ਹਾਂ, ਹਾਂ, ਬੱਤ ਆ।
ਇੱਕਣੇ ਛਿੱਟਾ ਦੇ ਕੇ ਬਾਅਦ ਨਾ ਰੂਟਾਵੀਟਰ ਨਾਲੇ।
ਹਾਂ, ਬਸ।
ਠੀਕ ਨਹੀਂ ਯਾਰ? ਇਹ ਜੇ ਹੱਥ ਵੀਰ ਆ ਗਿਆ ਕੱਲ ਨੂੰ ਸੱਜੇ Superseeder ਨਾਲ ਬੀਜ ਦੇਣੀ।
ਕਿੱਥੇ ਗਿਆ ਵਾ ਉਹ?
ਸਹੁਰਿਆਂ ਨੂੰ।
ਅੱਛਾ।
Superseeder ਨਾਲ ਬੀਜ ਦੂੰਗਾ।
ਨਾ, ਨਾ, Superseeder ਨਾਲੋਂ ਛਿੱਟਾ ਰੋਟਾਵੇਟਰ ਵਾਲੀ ਵਧੀਆ।
ਹੈਂ?
ਰੋਟਾਵੇਟਰ ਵਾਲੀ। ਉਹ ਵੀ ਠੀਕ ਆ। ਜੇ ਸੁਪਰ ਆਏ ਆ ਨਾ, ਫਿਰ ਤੈਨੂੰ ਹਵਾ ਜੀ ਨਾ ਪਵੇ ਇਹਦੇ ਚ। ਉਹ ਪਰਾਂ ਗਿੱਲ ਘੱਟ ਲੱਗਦੀ।
ਬਹੁਤ ਗਿੱਲ ਆ ਉੱਥੇ ਤਾਂ।
ਗਿੱਲ?
ਗਾਰੇ ਵਰਗਾ ਪਿਆ।
ਆ ਤਾਂ ਮੈਂ ਕਿਹਾ ਰੌਣੀ
ਆਹ ਪਾਣੀ ਕੱਢਿਆ ਤਾਂ ਬਰਸੀਨ ਦਾ ਮੈਂ। ਹੁਣ ਤਾਂ ਬੀਜ ਦੇਣੀ ਤੀ, ਉਹਦੇ ਕਰਕੇ ਨਹੀਂ ਬੀਜਿਆ ਵੀ ਗਿੱਲਾ ਸਾਲਾ ਇਹ।
ਕਰਮਜੀਤ ਦੇ?
ਆ ਤਾਂ ਖਾਵਾਂ ਤੈਨੂੰ ਉਰੇ।
ਕਰਮਜੀਤ ਦੇ ਬੀਜਤੀ?
ਕਿੱਥੇ?
ਇਹਨੂੰ ਤਾਂ ਛੱਡ ਦੇ। ਨਾ, ਕਰਮਜੀਤ ਦੇ ਬੀਜੀ ਨਹੀਂ।
ਕਰਮਜੀਤ ਦੇ ਕਿੱਥੇ ਬੀਜੀ ਐ?
ਨਾਲੇ ਅੱਜ ਕਹਿੰਦੇ ਤੇ ਬੀਜਣੀ ਆ।
ਸਵੇਰੇ ਬੀਜੂਗੇ ਯਾਰ। ਹਲੇ ਖੇਤ ਗਿੱਲਾ, ਰੌਲਾ ਪਾਇਆ ਪਿਆ, ਐਂ ਪੈਰ ਧਰਦਾ ਪਰਾਂ। ਉਹ ਗਿੱਲੇ ਉਸ ਗੱਲ ਨਹੀਂ ਬਣਦੀ ਉੱਕਣ।
ਮੈਂ ਵੀ ਹਲੇ ਕੱਲ ਨੂੰ ਰੌਣੀ ਕਰਨਾ।
ਹਾਂ, ਜਿਹੜੀ ਖੁੱਲੀ ਬਸ। ਇੱਕ ਸਾਲਾ ਮੀਂਹ ਦੱਸਿਆ ਪਿਆ ਕੱਲ ਨੂੰ।
ਤਾਂ ਹੀ ਤਾਂ ਮੈਂ ਅੱਜ ਰੋਕਿਆ ਨਹੀਂ ਤਾਂ ਮੈਂ ਅੱਜ ਬੀਜਤੀ ਤੀ ਕਣਕ। ਮੈਂ ਤਾਂ ਤਿਆਰ ਕਰਤਾ ਤਾ ਅੱਜ ਖੇਤ, ਬੀਜਣ ਲੱਗਿਆ ਤਾ ਅੱਜ।
ਇਹ ਤੈਨੂੰ ਉੱਪਰੇ ਲੱਗਦਾ ਹੈ।
ਗੁੱਲੀ ਡੰਡਾ ਦੇਖ ਲੈ।
ਲੈ, ਲੈ।
ਇਹ ਤਾਂ ਗਿੱਲ ਹੈਗੀ ਆ।
ਲੈ, ਥੋੜੀ ਗਿੱਲ ਆ।
ਵਾਧੂ ਆ।
ਲੈ, ਇੱਕ ਵਾਰੀ ਦੱਬਿਆ ਲੱਡੂ ਬਣ ਗਿਆ ਸਾਲਾ।
ਆ ਗੁੱਲੀ ਡੰਡਾ ਦੇਖ ਲੈ ਕਿ ਧਾਨ ਆ?
ਧਾਨ ਆ।
ਧਾਨ ਆ।
ਧਾਨ ਹੈ। ਠੀਕ ਹੈ।
ਨਾ, ਨਾ, ਠੀਕ ਆ, ਬਹੁਤ ਵਧੀਆ।
ਬਹੁਤ ਗਿੱਲ ਹੈ।
ਨਾ, ਨਾ, ਆਹ ਤਾਂ ਗਿੱਲ ਵਾਧੂ ਆ।
ਉਹ ਤਾਂ ਮੈਂ ਪਾਣੀ ਨੱਕੇ ਵੱਢਤੇ, ਮੈਂ ਬਰਸੀਨ ਸਾਲਾ ਦਬ ਜਾਣਾ, ਜਿੱਥੇ ਜੇ 3 ਦਿਨ ਪਾਣੀ ਖੜ ਜਾਵੇ ਨਾ, ਦਬ ਜਾਂਦੀ ਆ, ਉਹ ਉੱਥੇ ਪਾਣੀ ਖੜ ਗਿਆ ਤਾਂ ਮਾੜਾ ਜਿਹਾ ਉਹ।
ਬਰਸੀਨ ਨਹੀਂ ਹੁੰਦਾ। ਤੱਗੀ ਦਬ ਹੀ ਜਾਂਦੀ ਹੈ, ਇੱਕ ਪੰਗਾ ਹੋਰ ਹੋ ਜਾਂਦਾ, ਤੁਰਦਾ ਹੀ ਨਹੀਂ ਬਰਸੀਨ ਫਿਰ। ਇਹ ਵੀ ਦੇਖ ਲਈ।
ਪਾਣੀ ਵੀ ਚੜਾ ਕੇ ਲਾਉਣਾ।
ਰਾਇਆ ਕਿੱਦਾਂ ਵਿੱਚ ਪਾਇਆ ਤਾਂ?
ਪਾਇਆ ਮੈਂ।
ਹੈਗਾ?
ਹਾਂ।
ਮੇਰੇ ਤਾਂ ਕਬੂਤਰ ਚੁੱਗ ਗਏ।
ਮੈਂ ਤਾਂ ਸੁਹਾਗੇ ਤੇ ਪਹਿਲਾਂ ਸੱਟਿਆ।
ਹਾਂ, ਇਹ ਚੀਜ਼ ਦਾ ਫਰਕ ਆ।
ਹਾਂ।
ਨਾਲੇ ਦੇਖ ਲੈ ਕਿੰਨੇ ਕਬੂਤਰ ਬੈਠਦੇ ਤੇ ਉਹ।
ਇਹਦੇ ਹੁਣ ਤੂੰ ਹਿਸਾਬ ਲਾ ਲੈ ਵੀ ਸਾਰਾ ਰਾਇਆ ਜੰਮਿਆ। ਇਹਦੇ ਕਬੂਤਰ ਆਉਂਦੇ ਤੇ ਸਾਲੇ ਨੇ ਚੁਗ ਲੈਣਾ ਤਾਂ ਨਹੀਂ। ਆ ਦੇਖ, ਸਾਰਾ ਰਾਇਆ ਖੜਾ। ਦਿਖਦਾ? ਹੋ। ਫੇਰ?
ਤੇਰੇ ਰਾਏ ਬਥੇਰਾ ਜੰਮਿਆ ਵਾ। ਮੇਰੇ ਤੋਂ ਦਾਦਾ ਤਾਂ ਹੈਗਾ, ਕਬੂਤਰਾਂ ਹੀ ਚੁਗ ਲਿਆ, ਉੱਪਰ ਪਾ ਬੈਠੇ ਆ। ਫਿਰ ਅਸਲ 'ਚ ਮੈਂ ਬੁਆਇਆ Superseeder ਗਲਤ ਆ ਨਾ। ਸੁਪਰ।
ਮੈਂ ਤੂੜੀਆ ਵੀ ਸਿੱਟਿਆ ਵੇ ਮੈਂ। ਮੈਂ ਇੱਕ ਕਹਿ ਰਹੀ ਵੱਢ ਪਹਿਲਾਂ ਹੋ ਜੂਗੀ ਮੇਰੀ। ਉਹ ਮੈਂ ਰਾਇਆ ਸਿੱਟਿਆ ਵਾ ਪਰਲੇ, ਮੈਂ ਇਹਵੇਂ ਵੀ ਰਾਇਆ ਹੈਗਾ, ਉਵੇਂ ਵੀ ਰਾਇਆ ਹੈਗਾ। ਐ ਮੈਂ ਤੂੜੀਆ ਪਾਤਾ ਮੈਂ ਅੱਧਾ ਕਿੱਲੋ।
ਪਹਿਲੀ ਵਾਰ ਤਾਂ ਰਾਏ ਦੀ ਬਰਕਤ ਹੀ ਆ। ਜੇ ਸਿੱਧੀ ਗੱਲ ਦੇਖੇ, ਇੰਨਾ ਉਹਦੇ ਗੱਲ ਨਹੀਂ ਹੁੰਦਾ ਹੈਗਾ ਜੇ ਕਿਤੇ।
ਜੇ ਤਾਂ ਚੜ ਗਿਆ ਬਾਈ ਰਾਇਆ, ਫੇਰ ਨਹੀਂ ਦਾਤ ਨਾਲ ਵੱਢ ਹੁੰਦਾ। ਹਾਂ। ਜੇ ਨਰਮ ਨਰਮ ਵੱਢ ਹੋਊਗਾ ਤਾਂ ਦਾਤ ਵੱਢੀ ਜਾਂਦਾ।
ਬਾਅਦ ਚ ਨਹੀਂ ਵੱਢ ਹੁੰਦਾ।
ਫੇਰ ਨਹੀਂ ਵੱਢ ਹੁੰਦਾ, ਫੇਰ ਤਾਂ ਸਾਲੇ ਫੜੰਗੇ ਹੀ ਵੱਜੀ ਜਾਂਦੇ, ਦਾਤ ਹਰੇਕ ਵੱਢ ਨੂੰ ਰੜਕਦਾ ਫੇਰ ਉਹਦੇ ਚ।
ਇੰਨੇ ਚ ਖੇਤ ਸੁੱਕ ਗਿਆ ਤੇਰਾ ਧਾਨ ਵੱਢ ਕੇ ਹੀ, ਹੈ?
ਹਾਂ।
ਨਹੀਂ ਦੇਖ ਲੈ ਪਹਿਲਾਂ ਗਿੱਲਾ ਪਿਆ ਤਾ।
ਤੇਰੇ ਸਾਹਮਣੇ ਲਾ ਲਓ ਚੱਲਦਾ।
ਹਾਂ, ਇਹ Superseeder ਚੱਲਦਾ, ਵੱਤ ਆ ਗਿਆ ਇੰਨੇ ਚ, ਹਵਾ ਪੈਗੀ। ਉਦੋਂ ਦੇ ਲੈ ਦੂਈ ਮਸ਼ੀਨ ਕਾ ਵੱਢਿਆ। ਪਰ Superseeder ਦੀ ਮੈਂ ਬਿਜਾਈ ਦੇਖੀ ਯਾਰ, ਖੇਤ ਗਿੱਲੇ 'ਚ ਆ, ਸੁੱਕੇ 'ਚ ਨਹੀਂ ਹੈਗੀ।
ਸੁੱਕੇ 'ਚ ਨਹੀਂ ਹੈਗੀ, ਗਿੱਲੇ।
ਮਾੜੀ ਜੀ ਗਿੱਲ ਘੱਟ ਹੋਈ
ਤਾਂ ਵੀ ਨਹੀਂ ਜੰਮਣੀ ਸਾਲੀ।
ਕਣਕ ਜੰਮਦੀ ਉਹ ਨਹੀਂ। ਇਹਦੇ ਨਾਲੋਂ ਨਾ ਜੇ ਮੈਂ ਦੇਖਿਆ, ਜੇ ਖੇਤ 'ਚ ਗਿੱਲ ਘੱਟ ਆ, ਖੇਤ ਤੁਹਾਡਾ ਸਾਫ਼ ਆ, ਰੂਟਾਵੇਟਰ ਕਾ ਬੀਜੋ, ਵਧੀਆ ਜੰਮੇ ਆਉਂਦੀ ਆ। ਆਪਾਂ ਜਿਹੜਾ ਹਰੇਕ ਹੀ ਬੰਦਾ ਕਿਆ
ਹਾਂ। ਰੂਟਾਵੇਟਰ ਵਾਲੀ ਬਿਜਾਈ ਵੀ 2-3 ਦਿਨ ਪਹਿਲਾਂ ਜੰਮੇ ਆਉਂਦੀ ਹੈ।
ਹਾਂ।
3 ਦਿਨ।
ਜੰਮਦੀ ਆ।
ਹਾਂ, ਆ ਤਾਂ ਗਿੱਲ ਬਹੁਤ ਆ ਯਾਰ।
ਉਹ ਤਾਂ ਛਿੱਟੇ ਵਾਲੀ ਕੰਮ ਹੋ ਜਾਂਦਾ, ਆਹ ਤਾਂ ਗਿੱਲ ਵਾਧੂ ਆ।
ਹੁਣ ਆਹ ਤਾਰਾਂ ਜੀ ਸੈੱਟ ਕਰਾਂ, ਉੱਪਰ ਚੱਕ ਦਵਾਂ ਇਹਨਾਂ ਨੂੰ।
ਚੱਕ ਦੇ ਉੱਪਰ ਥੱਲੇ ਕਰੀਆਂ ਵੀ ਦੀਆਂ ਲੰਘਣ ਕਰਕੇ।
ਥੱਲੇ ਕਰੀਆਂ ਤੇ ਫੇਰ ਪਸੀਨ ਪਰ ਉੱਧਰ
ਉਹ ਇਹ ਪਪੂਲਰ ਦੇ ਵਿੱਚ ਆ ਗਈ।
ਹਾਂ।
ਉਹਦੇ ਵਿੱਚ ਆ ਗਈ।
ਹੈਂ?
ਵਿੱਚ ਆ ਗਈ। ਹਾਂ, ਪਪੂਲਰ ਵੱਧ ਗਿਆ ਬਰਸਾਤ ਚ।
ਹਾਂ, ਲੋ ਵਿੱਚ ਆ ਗਈ ਸਾਲੀ।
ਐ ਗੱਭੇ ਆ ਗਈ। ਲੈ।
ਵੱਢਣਾ ਪੈਣਾ ਫਿਰ ਉੱਤੇ।
ਹਾਂ।
ਵੱਢ ਦੇਣਾ ਮੈਂ ਇਹ।
ਗਿਆ 3000 ਰੁਪਈਆ।
ਲੈ, 3000 ਗਿਆ।
ਲੈ ਗਿਆ।
ਕਾਹਦੇ ਗਿਆ ਤਿੰਨ?